ਖਰਚਿਆਂ ਤੇ ਕਟੌਤੀ ਨਹੀਂ ਹੋ ਪਾ ਰਹੀ, ਖਰਚੇ ਨਹੀਂ ਘਟ ਰਹੇ, ਤੇ ਇਹਨਾਂ ਖਰਚਿਆਂ 'ਚ ਇੱਕ ਖਰਚਾ ਇਸ਼ਤਿਹਾਰੀ ਖਰਚਾ, ਤੇ ਇਸ਼ਤਿਹਾਰੀ ਖਰਚਿਆਂ ਦੇ ਵਿੱਚ ਇੱਕ ਨਵਾਂ ਪਹਿਲੂ ਉੱਭਰਿਆ। ਕਹਿੰਦੇ ਪੰਜਾਬ ਤੇ ਹਰਿਆਣਾ ਸਰਕਾਰ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹਰਿਆਣਾ 'ਚ ਭਾਜਪਾ ਦੀ ਸਰਕਾਰ ਆ। ਦੋਵਾਂ ਸੂਬਿਆਂ ਦੀ ਸਰਕਾਰ ਦੇ ਵਿੱਚ ਇਸ਼ਤਿਹਾਰ ਵੱਡੇ ਤੋਂ ਵੱਡੇ, ਵੱਧ ਤੋਂ ਵੱਧ ਜਾਰੀ ਕਰਨ ਦਾ ਕਹਿੰਦੇ ਮੁਕਾਬਲਾ ਚੱਲ ਰਿਹਾ। ਪੰਜਾਬ ਵਾਲੇ ਪੰਜਾਬ 'ਚ ਕਰ ਰਹੇ ਨੇ, ਹਰਿਆਣਾ ਵਾਲੇ ਹਰਿਆਣਾ 'ਚ ਕਰ ਰਹੇ ਨੇ, ਪਰ ਦੋਵੇਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਖੇਤਰ 'ਚ ਵੀ ਜੰਮ ਕੇ ਇਸ਼ਤਿਹਾਰ ਜਾਰੀ ਕਰ ਰਹੇ ਨੇ। ਪੰਜਾਬ ਵਾਲਾ ਇਸ਼ਤਿਹਾਰ ਹਰਿਆਣੇ ਦੀਆਂ ਅਖਬਾਰਾਂ 'ਚ ਵੀ ਲੱਭ ਰਿਹਾ, ਹਰਿਆਣੇ ਵਾਲਾ ਇਸ਼ਤਿਹਾਰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਤਾਂ ਲੱਭਦਾ ਹੀ ਹੈ, ਦੇਸ਼ ਦੀ ਰਾਜਧਾਨੀ ਦਿੱਲੀ 'ਚ ਵੀ ਲੱਭ ਜਾਂਦਾ। ਹੁਣ ਬਈ ਹਰਿਆਣੇ 'ਚ ਤਾਂ ਚੋਣਾਂ ਨੇ, ਹਰਿਆਣੇ 'ਚ ਆਉਂਦੇ ਦਿਨਾਂ 'ਚ ਟੀਮਾਂ ਵੀ ਆ ਗਈਆਂ, ਸਰਵੇ ਸੁਰਵੇ ਕਰ ਰਹੀਆਂ ਨੇ ਚੋਣ ਕਮਿਸ਼ਨ ਦੀਆਂ, ਸਮੇਂ ਤੋਂ ਪਹਿਲਾਂ ਕਹਿੰਦੇ ਚੋਣਾਂ ਹੋ ਸਕਦੀਆਂ ਨੇ ਜੰਮੂ ਕਸ਼ਮੀਰ ਦੀਆਂ ਵੀ, ਮਹਾਰਾਸ਼ਟਰ ਦੀਆਂ ਵੀ ਤੇ ਹਰਿਆਣੇ ਦੀਆਂ ਵੀ। ਸੋ ਇਸ ਲਈ ਅਗਲੀਆਂ ਚੋਣਾਂ ਤਾਂ ਸਿਰ ਤੇ ਖੜੀਆਂ ਨੇ, ਅਗਲੇ ਤਾਂ ਇਸ਼ਤਿਹਾਰ ਵੀ ਜਾਰੀ ਕਰਨਗੇ, ਢੋਲ ਵੀ ਵਜਾਉਣਗੇ, ਪ੍ਰਚਾਰ ਵੀ ਕਰਨਗੇ। ਪਰ ਪੰਜਾਬ 'ਚ ਤਾਂ 2027 'ਚ ਨੇ। ਹਾਂ, ਚਾਰ ਜਿਮਨੀ ਚੋਣਾਂ ਹੈਗੀਆਂ, ਪਰ ਉਹਦਾ ਮਤਲਬ ਇਹ ਤਾਂ ਨਹੀਂ ਕਹਿ ਕਿ ਤੁਸੀਂ ਪੰਜਾਬ ਤੋਂ ਲੈ ਕੇ ਹਰਿਆਣੇ ਹੁੰਦੇ ਹੋਏ ਦਿੱਲੀ ਤੱਕ ਇਸ਼ਤਿਹਾਰ ਦੇਈ ਜਾਓ। ਕਹਿੰਦੇ ਜੀ ਇਹ ਇਸ਼ਤਿਹਾਰ ਪੰਜਾਬ ਦੀ 2027 ਦੀਆਂ ਵਿਧਾਨ ਸਭਾ ਚੋਣਾਂ ਲਈ ਨਹੀਂ ਦਿੱਤਾ ਜਾ ਰਿਹਾ, ਇਹ ਹਰਿਆਣੇ ਦੀਆਂ ਚੋਣਾਂ ਲਈ ਉਹ ਦਿੱਤਾ ਜਾ ਰਿਹਾ, ਪਰ ਇਹ ਇਸ਼ਤਿਹਾਰ ਪੰਜਾਬ ਦਾ। ਕਹਿੰਦੇ ਇਹ ਦੱਸਣ ਲਈ ਕਿ ਦੇਖੋ ਪੰਜਾਬ 'ਚ ਕੀ ਕੁਛ ਕਰਤਾ, ਹਰਿਆਣੇ 'ਚ ਜੇ ਸਾਡੀ ਸਰਕਾਰ ਆ ਗਈ ਅਸੀਂ ਇੱਥੇ ਵੀ ਕਰ ਦਾਂਗੇ। ਤੇ ਉਧਰ ਹਰਿਆਣੇ 'ਚ ਕਹਿੰਦੇ ਜੀ ਸੈਣੀ ਜੀ ਕਹਿੰਦੇ ਕਿ ਨਾ ਅਸੀਂ ਉਹ ਸਾਰਾ ਕੁਝ ਕਰ ਸਕਦੇ ਹਾਂ, ਅਸੀਂ ਤਾਂ ਐਲਾਨ ਦਰ ਐਲਾਨ ਕਰ ਰਹੇ ਹਾਂ। ਸੋ ਉਧਰ ਉਹਨਾਂ ਦਾ ਵੀ ਸਾਰਾ ਜ਼ੋਰ ਲੱਗਿਆ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਭਾਜਪਾ ਲਈ ਵੀ ਮੁਸ਼ਕਲ ਵਧੀ ਹੋਈ ਹੈ ਹਰਿਆਣੇ 'ਚ, ਤੇ ਮੁਸ਼ਕਲ ਆਮ ਆਦਮੀ ਪਾਰਟੀ ਲਈ ਵਧੀ ਹੋਈ ਆ, ਤੇ ਕਾਂਗਰਸ ਕੋਲ ਕਹਿੰਦੇ ਫੰਡ ਹੀ ਨਹੀਂ ਗਏ ਜਿੰਨੇ ਉਹ ਇਸ਼ਤਿਹਾਰ ਜਾਰੀ ਕਰ ਲੈਣ, ਉਹਨਾਂ ਨੂੰ ਉੱਪਰੋਂ ਹਰੀ ਝੰਡੀ ਨਹੀਂ ਅਜੇ ਮਿਲਦੀ, ਉਹ ਅਜੇ ਆਪਣੀ ਗੁੱਟਬਾਜੀ ਤੋਂ ਨਹੀਂ ਨਿਕਲ ਪਾ ਰਹੇ। ਭਾਜਪਾ ਦੀ ਮੁਸ਼ਕਲ ਕਹਿੰਦੇ ਇਹ ਆ, ਉਹ ਇਸ਼ਤਿਹਾਰ ਵੀ ਦੇ ਰਹੀ ਆ, ਉਹ ਸਮਾਗਮ ਵੀ ਕਰ ਰਹੀ ਆ, ਪਰ ਖੱਟਰ ਨੂੰ ਦੂਰ ਨਹੀਂ ਕਰ ਪਾ ਰਹੀ ਹਰਿਆਣੇ ਤੋਂ। ਮਨੋਹਰ ਲਾਲ ਖੱਟਰ ਨੂੰ ਕਹਿੰਦੇ ਜੀ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਵੀ ਦਿੱਤਾ ਹੈ, ਸੈਣੀ ਹੋਰਾਂ ਦੀ ਸੀਟ ਤੋਂ ਹੀ ਐਮਪੀ ਬਣਾ ਕੇ ਭੇਜ ਵੀ ਦਿੱਤਾ, ਤੇ ਸੈਣੀ ਉਹਨਾਂ ਨੂੰ ਖੱਟਰ ਦੀ ਸੀਟ ਤੋਂ ਐਮਐਲਏ ਬਣਾ ਕੇ ਮੁੱਖ ਮੰਤਰੀ ਦੇ ਅਹੁਦੇ ਤੇ ਲਿਆਂਦਾ। ਕਹਿੰਦੇ ਦਿੱਲੀ ਜਾ ਕੇ ਕੈਬਨਿਟ 'ਚ ਮੰਤਰੀ ਵੀ ਬਣ ਗਏ ਨਰਿੰਦਰ ਮੋਦੀ ਦੀ ਮਨੋਹਰ ਲਾਲ ਖੱਟਰ, ਪਰ ਕਹਿੰਦੇ ਹਰਿਆਣੇ ਦਾ ਮੋਹ ਨਹੀਂ ਜਾਂਦਾ। ਕਿਹੜਾ ਸਮਾਗਮ ਜਿਹਦੇ ਵਿੱਚ ਸੈਣੀ ਹੋਰੀ ਖੱਟਰ ਦਾ ਜ਼ਿਕਰ ਨਾ ਕਰਨ, ਤੇ ਕਿਹੜਾ ਸਰਕਾਰੀ ਸਮਾਗਮ ਜਿਹ 'ਚ ਖੱਟਰ ਹੋਰੀ ਮੌਜੂਦ ਨਾ ਹੋਣ। ਕਹਿੰਦੇ ਉਹਨਾਂ ਦੀ ਮੌਜੂਦਗੀ ਭਾਜਪਾ ਲਈ ਮੁਸੀਬਤ ਬਣ ਰਹੀ ਹੈ। 9 ਸਾਲ ਰਾਜ ਕੀਤਾ ਤੇ ਉਹਨਾਂ ਕਰਕੇ ਕਹਿੰਦੇ ਲੋਕ ਰੋਸੇ 'ਚ ਨੇ, ਤੇ ਉਹ ਦੂਰੀ ਕਰਨ ਦੇ ਲਈ ਇਸ਼ਤਿਹਾਰਬਾਜ਼ੀ ਤੇ ਪੈਸਾ ਖੁੱਲ੍ਹ ਕੇ ਖਰਚਿਆ ਜਾ ਰਿਹਾ, ਜਿਹਦੇ 'ਚ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਵੀ ਆ ਗਿਆ, ਪਰ ਖੱਟਰ ਵਾਲਾ ਮਸਲਾ ਪੇਚ ਫਸਦਾ। ਤੇ ਇੱਧਰ ਆਮ ਆਦਮੀ ਪਾਰਟੀ ਉਹਦੀ ਨਿਗਾਹ 90 ਸੀਟਾਂ ਦੇ, ਵੈਸੇ ਪਿਛਲੀਆਂ ਵਿਧਾਨ ਸਭਾ ਚੋਣਾਂ ਵੀ ਲੜੀਆਂ ਹੀ ਸੀ, ਲੋਕ ਸਭਾ ਚੋਣਾਂ ਵੀ, ਚਲੋ ਲੋਕ ਸਭਾ ਚੋਣਾਂ ਤਾਂ ਮਿਲ ਕੇ ਲੜੀਆਂ। ਤੇ ਹੁਣ ਕਹਿੰਦੇ ਜੀ ਅਰਵਿੰਦ ਕੇਜਰੀਵਾਲ ਦਾ ਗ੍ਰਹਿ ਸੂਬਾ, ਸੁਨੀਤਾ ਕੇਜਰੀਵਾਲ ਪ੍ਰਚਾਰ ਤੇ ਆ, ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਪੰਜਾਬ ਸਰਕਾਰ ਦੇ ਖਜ਼ਾਨਿਆਂ ਨਾਲ ਹਰਿਆਣੇ ਦੇ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਦੇਖੋ ਪੰਜਾਬ 'ਚ ਅਸੀਂ 2 ਸਾਲਾਂ 'ਚ, 2.5 ਸਾਲਾਂ 'ਚ ਕੀ ਕੁਛ ਕਰਤਾ, ਇਸ ਲਈ ਜੇ ਇੱਥੇ ਵੀ ਆ ਗਏ ਤਾਂ ਰੰਗਾ ਰੰਗ ਹੋ ਜਾਊਗਾ। ਉਹ ਸਾਰੀ ਪ੍ਰਕਿਰਿਆ ਜਾਰੀ ਆ। ਉਹ ਸਾਰੀ ਪ੍ਰਕਿਰਿਆ 'ਚ ਕਹਿੰਦੇ ਪੰਜਾਬ ਦਾ ਖਜ਼ਾਨਾ ਲੁਟਾਇਆ ਜਾ ਰਿਹਾ ਤੇ ਲੁਟਾਉਣ ਦੀ ਪ੍ਰਕਿਰਿਆ ਇਸ ਹੱਦ ਤੱਕ ਚਲੀ ਗਈ ਕਿ ਮੁਕਾਬਲਾ ਹੋ ਗਿਆ। ਚਲੋ ਇਸ ਮੁਕਾਬਲੇ 'ਚ ਕੌਣ ਬਾਜੀ ਮਾਰਦਾ ਇਹ ਦੇਖਦੇ ਹਾਂ, ਪਰ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਜ਼ਰੂਰ ਲੱਗ ਰਿਹਾ।